ਆਮ ਲੋਕਾਂ ਦੀ ਆਵਾਜ਼ ਜਿਹੜੀ ਆ ਉਹਨੂੰ ਸੁਣ ਕੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਇਸ ਸੜਕ ਦਾ ਜਿਹੜਾ ਕੰਮ ਆ ਉਹ ਸੁਚੱਜੇ ਢੰਗ ਨਾਲ ਦੁਬਾਰਾ ਸ਼ੁਰੂ ਕਰਵਾ ਦਿੱਤਾ। ਸਤਿ ਸ਼੍ਰੀ ਅਕਾਲ ਜੀ। ਰਤੀਆ ਸਰਦੂਲਗੜ੍ਹ ਰੋਡ ਦੇ ਉੱਤੇ ਖੜੇ ਆ। ਤਕਰੀਬਨ ਵੀਹ ਦਿਨ ਪਹਿਲਾਂ ਇੱਥੇ ਇੱਥੇ ਰਾਹਗੀਰਾਂ ਵੱਲੋਂ, ਆਮ ਲੋਕਾਂ ਵੱਲੋਂ ਇੱਥੇ ਇੱਕ ਵੱਡਾ ਜਿਹੜਾ ਮਸਲਾ ਖੜਾ ਕੀਤਾ ਗਿਆ ਸੀ ਕਿ ਇਹ ਜਿਹੜਾ ਰੋਡ ਆ, ਰੋਡ ਸਹੀ ਮਾਪਦੰਡਾਂ ਦੇ ਹਿਸਾਬ ਨਾਲ ਜਿਹੜਾ ਉਹ ਨਹੀਂ ਸੀ ਬਣ ਰਿਹਾ। ਪਰ ਇਸ ਖਬਰ ਦਾ ਅਸਰ ਜਿਹੜਾ ਆ ਉਹ ਬਿਲਕੁਲ ਸਾਫ਼ ਦਿਖਾਈ ਦਿੰਦਾ। ਜੇ ਦਿਖਾਈਏ ਤਾਂ ਇਹ ਜਿਹੜੀ ਸੜਕ ਬਣ ਰਹੀ ਆ ਉਹਦੇ 'ਚ ਪੂਰਾ ਹੀ ਸੁਧਾਰ ਹੋਇਆ। ਇਹ ਸੱਠ ਐਮ ਐਮ ਦੀ ਜਿਹੜਾ ਪ੍ਰੀਮਿਕਸ ਪੈ ਰਿਹਾ। ਇੱਕ ਵਾਰੀ ਇੱਥੋਂ ਦੇ ਜਿਹੜੇ ਡੇਲੀ ਅਪ ਡਾਊਨ ਕਰਨ ਵਾਲੇ ਤੇ ਸਕੂਲ ਦੇ ਮਾਲਕ ਖੜੇ, ਉਹਨਾਂ ਨਾਲ ਇੱਕ ਵਾਰੀ ਗੱਲ ਕਰਦੇ ਆ। ਜਨਾਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਿੱਕੂ ਜੀ। ਪਹਿਲਾਂ ਤਾਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਪ੍ਰਸ਼ਾਸਨ ਦੇ ਨਿਗਾਹ 'ਚ ਇੰਨੇ ਕੀਮਤੀ ਮੁੱਦੇ ਲਿਆਉਣੇ ਹੋ ਤਾਂ ਤਾਂ ਕਿ ਇਹ ਕੰਮ ਸੌਖਾ ਹੋ ਰਿਹਾ।
ਜਨਾਬ,
ਤੇ
ਤੇ ਅੱਜ ਜੀ ਕਿਵੇਂ ਲੱਗ ਰਿਹਾ ਹੈ? ਕਿਉਂਕਿ ਕੁਝ ਟਾਈਮ ਪਹਿਲਾਂ ਅਸੀਂ ਕਹਿੰਦੇ ਸੀ ਵੀ ਇਹ ਸੜਕ ਪਤਾ ਨਹੀਂ ਘੱਟ ਕੱਟੂਗੀ ਜਾਂ ਵੱਧ ਕੱਟੂ, ਅੱਜ ਕਿਵੇਂ ਲੱਗ?
ਸਾਨੂੰ ਤਾਂ ਪਹਿਲਾਂ ਤਾਂ ਆਸ ਨਹੀਂ ਸੀ ਵੀ ਇੰਨੀ ਛੇਤੀ ਇਹ ਕੰਮ ਇਸ ਸਪੀਡ ਨਾਲ ਹੋਊਗਾ, ਪਰ ਹੁਣ ਇੱਕ ਆਸ ਮਨ ਨੂੰ ਬੱਝੀ ਹੈ ਵੀ ਇਹ ਕੰਮ ਮੈਨੂੰ ਲੱਗਦਾ ਵੀ ਇਹਨਾਂ ਨੇ ਮਹੀਨੇ ਦੇ ਵਿੱਚ ਵਿੱਚ ਪੂਰਾ ਕਰ ਲੈਣਾ ਹੈ। ਤੇ ਪਹਿਲਾਂ ਸਾਡੇ ਮਨ 'ਚ ਇਹ ਆਸ ਸੀ ਵੀ ਜਦੋਂ ਅਸੀਂ ਸੜਕ ਦੇਖ ਰਹੇ ਸੀ ਉਦੋਂ ਤਾਂ ਇਹਨਾਂ ਦੇ ਸੜਕ ਇਹ ਸਾਲ ਦੋ ਸਾਲ ਵੀ ਨਹੀਂ ਚੱਲਣੀ, ਪਰ ਤੁਸੀਂ ਅਸੀਂ ਫਿਰ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਚੀਜ਼ ਨੂੰ ਪ੍ਰਸ਼ਾਸਨ ਦੇ ਨਿਗਾਹ 'ਚ ਲਿਆਂਦਾ ਵੀ ਸੜਕ ਨੂੰ ਸਹੀ ਤਰੀਕੇ ਨਾਲ ਬਣਾਇਆ ਜਾਵੇ, ਤੇ ਉਸ ਦਿਨ ਤੋਂ ਬਾਅਦ ਸੜਕ ਹੁਣ ਸਹੀ ਢੰਗਾਂ ਨਾਲ ਬਣਦੀ ਜਾ ਰਹੀ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ ਵੀ, ਪ੍ਰਸ਼ਾਸਨ ਦਾ ਵੀ ਤੇ ਠੇਕੇਦਾਰ ਸਾਹਿਬ ਦਾ ਵੀ, ਇਹਨੂੰ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਮੁਕੰਮਲ ਕੀਤਾ ਜਾਵੇ। ਤੇ ਇੱਕ ਥੋੜ੍ਹੀ ਸਾਡੀ ਸਰਕਾਰ ਅੱਗੇ ਮੰਗ ਵੀ ਹੈ, ਦੇਖੋ ਇੱਕ ਸਕੂਲ ਦੇ ਮੈਨੇਜਮੈਂਟ ਮੈਂਬਰ ਹੋਣ ਦੇ ਬਾਵਜੂਦ ਅਸੀਂ ਗੱਲ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਦੋ ਸਕੂਲ ਨੇ, Akal academy, sacred soul school ਤੇ ਪਿੱਛੇ ਇੱਕ ਗੌਰਮੈਂਟ ਸਕੂਲ ਵੀ ਹੈ। ਤੇ ਇਹਨਾਂ ਦੋਨਾਂ ਸਕੂਲਾਂ ਦੇ ਤਿੰਨਾਂ ਸਕੂਲਾਂ ਦੇ ਅੱਗੇ ਜੇ ਇੱਕ ਆਪਾਂ ਛੋਟਾ ਹੰਪ ਬਣਾ ਦਿੱਤਾ ਜਾਵੇ ਤਾਂ ਅਗਲੀਆਂ ਆਉਣ ਵਾਲੀਆਂ ਦੁਰਘਟਨਾਵਾਂ ਤੋਂ ਅਸੀਂ ਬਚ ਸਕਦੇ ਹਾਂ। ਇਹ ਸਾਡੀ ਸੁਝਾਅ ਲਾ ਲਓ ਜਾਂ ਮੰਗ ਲਾ ਲਓ ਹੈਗੀ ਹੈ ਵੀ ਇਹ ਚੀਜ਼ ਪ੍ਰਸ਼ਾਸਨ ਦੇ ਨਿਗਾਹ ਜ਼ਰੂਰ ਲਿਆਂਦੀ ਜਾਵੇ। ਧੰਨਵਾਦ ਜੀ।
ਬਿਲਕੁਲ ਬਿਲਕੁਲ। ਉਹਦੇ ਨਾਲ ਇੱਕ ਹੋਰ ਵੀਰ ਵੀ ਆ, ਤੁਸੀਂ ਪਛਾਣ ਗਏ ਹੋਵੋਗੇ, ਇਹ ਉਹ ਵਿੱਕੀ ਮੰਗਲਾ ਜਿਹੜੇ ਕੀ ਆ ਉਸ ਸੜਕ ਤੇ ਪੂਰਾ ਜ਼ੋਰਦਾਰ ਧਮਾਕਾ ਵੀ ਕੀਤਾ ਸੀ ਕਿ ਸ਼ਾਇਦ ਇਹ ਸੜਕ ਜਿਹੜੀ ਆ ਯੂਪੀ ਬਿਹਾਰ ਵਰਗੀ ਬਣ ਰਹੀ ਆ। ਹਾਂਜੀ, ਕੀ ਤੁਸੀਂ ਕੀ
ਬਿਲਕੁਲ ਬਿਲਕੁਲ, ਗੱਲ ਇਹ 'ਚ ਕੋਈ ਦੋ ਰਾਏ ਨਹੀਂ। ਜਿਵੇਂ ਅਸੀਂ ਸੜਕਾਂ ਦੇਖਦੇ ਸੀ, ਟੀਵੀ ਚੈਨਲ ਤੇ ਦੇਖਦੇ ਸੀ ਵੀ ਸੜਕ ਬਣ ਰਹੀ ਹੈ ਤੇ ਨਾਲ ਨਾਲ ਟੁੱਟ ਰਹੀ ਹੈ, ਉੱਥੇ ਪੁਲ ਢਹਿ ਗਏ, ਇਹ ਤੇ ਸੜਕ ਦੀ ਕੋਈ ਵੱਡੀ ਗੱਲ ਨਹੀਂ ਸੀ। ਪਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਜਦੋਂ ਸਰਕਾਰ ਕੋਲੇ ਗੱਲ ਪਹੁੰਚਾਈ, ਐਮ ਐਲ ਏ ਸਾਹਿਬ ਦਾ ਬਕਾਇਦਾ ਇਹ ਤੋਂ ਫੀਡਬੈਕ ਵੀ ਆਇਆ, ਉਹਨਾਂ ਨੇ ਸਾਨੂੰ ਥਾਪੀ ਵੀ ਦਿੱਤੀ, ਤੁਸੀਂ ਲੋਕ ਲੋਕ ਇਹ ਚੀਜ਼ ਦੇ ਮੁੱਦੇ ਉਠਾਓ, ਜੇ ਕੋਈ ਗਲਤ ਬਣ ਰਿਹਾ ਉਹਨੂੰ ਸਹੀ ਕੰਮ ਕਰਨ ਦਾ ਰਾਹ ਪਾਓ। ਅਸੀਂ ਉਹਨਾਂ ਕੋਲ ਮੁੱਦਾ ਪਹੁੰਚਾਇਆ ਤਾਂ ਉਹਨਾਂ ਨੇ ਇਹ ਗੱਲ ਨੂੰ ਆਪਦੇ ਨਿਗਾਹ ਦੇ ਵਿੱਚ ਲਿਆ ਕੇ ਇਹ ਕੰਮ ਨੂੰ ਆਪਦੀ ਨਿਗਾਹ ਪੂਰਾ ਪ੍ਰੋਪਰ ਢੰਗ ਨਾਲ ਕਰਵਾ ਰਹੇ ਨੇ। ਜਿਹੜੇ ਅਸੀਂ ਉਹਨਾਂ ਕੋਲੇ ਮੁੱਦੇ ਲੈ ਕੇ ਗਏ ਸੀ, ਜਿਵੇਂ ਪਿੱਛੇ ਅਸੀਂ ਗੱਲ ਕੀਤੀ ਸੀ ਵੀ ਤੀਹ ਐਮ ਐਮ ਹੀ ਜਿਹੜੀ ਲੇਅਰ ਪੈਣੀ ਹੈ, ਵੀ ਤੀਹ ਐਮ ਐਮ ਲੇਅਰ ਜਿਹੜੀ ਖਰਾਬ ਲੇਅਰ ਹੈਗੀ ਵੀ ਕੁਝ ਦਿਨਾਂ ਦੇ ਵਿੱਚ ਪੱਟ ਜਾਣੀ ਹੈ, ਪਰ ਉਹਨਾਂ ਨੇ ਉਹ ਲਹਿਰ ਨੂੰ ਸੱਠ ਐਮ ਐਮ ਕੀਤਾ। ਤੇ ਅਸੀਂ ਗੁਰਪ੍ਰੀਤ ਐਮਐਲਏ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਲੋਕਾਂ ਦੇ ਕੰਮ ਆਉਣ ਵਾਲੀ ਸੜਕ ਹੈ, ਇਹਨਾਂ ਦਾ ਮੁੱਦਾ ਲੈ ਕੇ ਗਏ ਸੀ, ਉਹਨਾਂ ਦੀ ਨਿਗਾਹ ਦੇ ਵਿੱਚ ਇਹ ਸੜਕ ਬਣ ਰਹੀ ਸੀ। ਅੱਜ ਉਹ ਬਹੁਤ ਵਧੀਆ ਢੰਗ ਨਾਲ ਇਹ ਸੜਕ ਦੇ ਆਪ ਖੁਦ ਆ ਕੇ ਵਿਜ਼ਿਟ ਕਰਕੇ ਇਹ ਸੜਕ ਨੂੰ ਦੇਖ ਰਹੇ ਨੇ।
ਬਿਲਕੁਲ, ਕੀ ਲੱਗਦਾ ਇੱਥੇ ਜਿਹੜੇ ਲੰਘ ਰਹੇ ਆ ਲੋਕ ਸੰਤੁਸ਼ਟ ਹੋਣਗੇ?
ਬਹੁਤ ਜ਼ਿਆਦਾ ਸੰਤੁਸ਼ਟ ਨੇ, ਸਾਰੇ ਖੁਸ਼ ਨੇ ਵੀ ਸੜਕ ਵੀ ਹਾਂ, ਪਹਿਲਾਂ ਡਰ ਸੀ ਉਹਨਾਂ ਦੇ ਅੰਦਰ, ਮਨ 'ਚ ਡਰ ਹੋ ਗਿਆ ਸੀ ਵੀ ਇਹ ਤਾਂ ਲੈ ਵੀ ਅੱਜ ਬਣਾ ਲਈ ਅਸੀਂ ਮਿੰਨਤਾਂ ਤਰਲੇ ਕਰਕੇ ਤੇ ਵੀ ਹੁਣ ਫੇਰ ਟੁੱਟ ਜਾਣੀ ਹੈ।
ਜਨਤ ਨਗਰ ਦਾ ਜਿਹੜਾ ਮੇਨ ਮਸਲਾ ਸੀ ਉਹ ਵੀ ਉੱਚੀ ਕਰਕੇ ਬਣ ਰਹੀ ਹੈ।
ਹਾਂਜੀ, ਉਹ ਪਹਿਲਾਂ ਮਸਲਾ ਸੀ, ਜਦੋਂ ਨਿਗਾਹ 'ਚ ਲਿਆਂਦਾ ਤਾਂ ਇਹਨਾਂ ਨੇ ਵੀ ਉਹ ਪਾਣੀ ਜਿਹੜਾ ਜਿਹੜਾ ਨਗਰ ਨਗਰ ਦਾ ਪਾਣੀ ਹੈ, ਸੀਵਰ ਸਾਰਾ ਭਰਾਇਆ ਨੇ, ਉਹਨਾਂ ਨੇ ਸੀਵਰੇਜ ਵੀ ਪਾਸ ਕਰ ਦਿੱਤਾ।
ਸੀਵਰੇਜ ਦਾ।
ਧੰਨਵਾਦ ਕਰਦੇ ਹਾਂ ਅਸੀਂ ਪੂਰੇ ਪ੍ਰਸ਼ਾਸਨ ਦਾ, ਲੋਕਾਂ ਦੀ ਜੋ ਸਰਕਾਰ ਦਾ ਆਪਾਂ ਨਾਅਰਾ ਦਿੰਦੇ ਸੀ ਵੀ ਲੋਕਾਂ ਦੀ ਸਰਕਾਰ ਹੈ, ਵਾਕਈ ਲੋਕਾਂ ਦੀ ਸਰਕਾਰ ਹੈ। ਸਾਡੀ ਪਹਿਲੀ ਆਵਾਜ਼ ਤੇ ਇਹ ਕੰਮ ਹੋਇਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਬਿਲਕੁਲ, ਇਹਦੇ ਨਾਲ ਠੇਕੇਦਾਰ ਸਾਹਿਬ ਵੀ ਖੜੇ ਆ।
ਤੁਹਾਡਾ ਧੰਨਵਾਦ ਜੀ, ਤੁਸੀਂ ਇਸ ਮੌਕੇ ਤੇ ਆਏ, ਸਾਡੀਆਂ ਜਿਹੜੀਆਂ ਨਾ ਕੰਮ ਨੂੰ ਵੇਖਿਆ, ਹਾਂਜੀ, ਤੇ ਤੁਸੀਂ ਕੰਮ ਦੀ ਤਾਰੀਫ ਕਰਦੇ ਹੋ ਤੇ ਇਹ ਇਹ ਆਪਣੇ ਸਰਦਾਰ ਸਾਹਿਬ ਨੇ, ਸਕੂਲ ਦੇ ਮਾਲਕ ਸਾਰੇ ਬੈਠੇ, ਬਹੁਤ ਚੰਗਾ ਲੱਗਿਆ ਜੀ ਕਿ ਸਾਡੇ ਕੰਮ ਦੀ ਤਾਰੀਫ ਕੀਤੀ। ਬਾਕੀ ਜਿਹੜੀ ਸ਼ੁਰੂ 'ਚ ਤੁਸੀਂ ਉਹ ਆਬਜੈਕਸ਼ਨ ਉਠਾਇਆ ਸੀ ਵੀ ਤੀਹ ਐਮ ਐਮ ਕੱਲੀ, ਉਹ ਉੱਥੇ ਹੈ ਹੀ ਤੀਹ ਐਮ ਐਮ। ਡਿਪਾਰਟਮੈਂਟ ਨੇ ਕਿਹਾ ਵੀ ਇੱਕ ਵਾਰੀ ਛੱਡ ਦਿਓ, ਇਹਦੇ ਤੇ ਆਪਾਂ ਕੋਈ ਹੋਰ ਕੋਸ਼ਿਸ਼ ਕਰਾਂਗੇ, ਐਮ ਐਲ ਏ ਸਾਹਿਬ ਨੂੰ ਕਹਾਂਗੇ, ਚੀਫ ਸਾਹਿਬ ਨੂੰ ਕਹਿ ਕੇ ਕੋਈ ਇਹਦੀ ਸਪੈਸੀਫਿਕੇਸ਼ਨ ਵਧਾਵਾਂਗੇ।
ਤੁਹਾਨੂੰ ਵੀ ਲੱਗ ਰਿਹਾ ਵੀ ਕੁਆਲਿਟੀ ਦਾ ਵੱਧ ਫਰਕ ਪੈਂਦਾ?
ਨਹੀਂ, ਕੁਆਲਿਟੀ ਤਾਂ ਦੇਖੋ ਜੀ, ਅਸੀਂ ਤਾਂ ਕੁਆਲਿਟੀ ਨਾਲ ਬੰਨੇ ਹੋਏ ਹਾਂ, ਅਸੀਂ ਤਾਂ ਕੁਆਲਿਟੀ ਨਾਲ ਬੰਨੇ, ਕੁਆਲਿਟੀ ਦੇਣੀ ਹੈ ਅਸੀਂ ਤਾਂ, ਹਾਂਜੀ।
ਬਿਲਕੁਲ ਬਿਲਕੁਲ
ਤੇ ਫਿਰ ਵੀ ਸਾਨੂੰ ਕੋਈ ਅਗਰ ਜੇ ਤੁਸੀਂ ਸੁਝਾਅ ਦਿਓਗੇ ਤਾਂ ਅਸੀਂ ਮੌਕੇ ਤੇ ਕਰਦੇ ਰਵਾਂਗੇ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਭਾਈ ਰਮਨਦੀਪ ਸਿੰਘ।
ਰਮਨਵੀਰ, ਕਿਵੇਂ ਲੱਗ ਰਿਹਾ ਅੱਜ?
ਨਹੀਂ, ਅੱਗੇ ਨਾਲੋਂ ਬਹੁਤ ਵਧੀਆ ਲੱਗ ਰਿਹਾ ਹੈਗਾ। ਮੇਰੇ ਆਪ ਦੇ ਖੁਦ ਦੇ ਬੱਚੇ ਇੱਥੇ ਪੜ੍ਹਦੇ ਨੇਗੇ ਤੇ ਐਂ ਲੱਗਦਾ ਚਲੋ ਹੁਣ ਸੁਰੱ ਬੱਚੇ ਸੁਰੱਖਿਅਤ ਰਹਿਣਗੇ, ਸੜਕ ਬਣ ਰਹੀ ਹੈਗੀ। ਹਾਂਜੀ।
ਕਿਤੇ ਨਾ ਕਿਤੇ ਪਹਿਲਾਂ ਆਪਾਂ ਨੂੰ ਇਹ ਲੱਗਦਾ ਸੀ ਕਿ ਇਹ ਜਿਹੜੀ ਸੜਕ ਆ, ਸੜਕ ਸ਼ਾਇਦ ਛੇ ਕੁ ਮਹੀਨੇ ਮਸਾਂ ਹੀ ਕੱਟੂ, ਪਰ ਹੁਣ
ਨਹੀਂ, ਹੁਣ ਲੱਗਦਾ ਵੀ ਚਲੋ ਵਧੀਆ ਸੜਕ ਰਹੇਗੀ। ਹੁਣ ਸੜਕ ਬਹੁਤ ਪ੍ਰੋਪਰ ਤਰੀਕੇ ਨਾਲ ਬਣ ਰਹੀ ਹੈਗੀ ਵੀ ਅੱਗੇ ਠੰਡ ਦਾ ਮੌਸਮ ਹੈਗਾ, ਕੋਈ ਐਕਸੀਡੈਂਟ ਦਾ ਬੱਚਿਆਂ ਦਾ ਬਚਾਅ ਰਹੇਗਾ ਗਾ। ਟੋਏ ਟਿੱਬੇ ਬਹੁਤ ਸੀ ਅੱਗੇ ਸੜਕ 'ਤੇ, ਹੁਣ ਬਹੁਤ ਵਧੀਆ ਸੜਕ ਬਣ।
ਨਾਲ ਹੀ ਅਸੀਂ NTV Punjabi ਦੀ ਸਮੁੱਚੀ ਟੀਮ ਵੱਲੋਂ ਵੀ ਅਸੀਂ ਇੱਥੋਂ ਦੇ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਨਾਲ ਹੀ ਗੁਰਪ੍ਰੀਤ ਸਿੰਘ ਵਣਾ ਵਾਲੀ ਐਮਐਲਏ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਸ ਖਬਰ ਦੀ ਇੱਕ ਛੋਟੇ ਜਿਹੇ ਉਪਰਾਲੇ ਤੋਂ ਬਾਅਦ ਇੰਨਾ ਵੱਡਾ ਕਦਮ ਚੁੱਕਿਆ ਤੇ ਆਮ ਲੋਕਾਂ ਦੀ ਆਵਾਜ਼ ਜਿਹੜੀ ਆ ਉਹਨੂੰ ਸੁਣ ਕੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਇਸ ਸੜਕ ਦਾ ਜਿਹੜਾ ਕੰਮ ਆ ਉਹ ਸੁਚੱਜੇ ਢੰਗ ਨਾਲ ਦੁਬਾਰਾ ਸ਼ੁਰੂ ਕਰਵਾ ਦਿੱਤਾ। ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਰਮਨ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।